ਇਸ ਮੂਵੀ 'ਚ ਕਿੱਦਾਂ ਦਾ ਕਿਰਦਾਰ ਨੇ?
ਅਸੀਂ ਭੂਆ ਫੁੱਫੜ ਦਾ ਕਿਰਦਾਰ ਕਰ ਰਹੇ ਹਾਂ, Mandy Takhar ਦੇ ਅਸੀਂ ਭੂਆ ਫੁੱਫੜ ਆ। ਬਹੁਤ ਸੋਹਣਾ ਕੰਟੈਂਟ ਆ।
ਕਿੰਨੀ ਖੁਸ਼ੀ ਹੋ ਰਹੀ ਹੈ?
ਬਹੁਤ ਖੁਸ਼ੀ ਹੋ ਰਹੀ ਹੈ ਕਿਉਂਕਿ ਇੱਕ ਤਾਂ ਅਸੀਂ ਪੰਦਰਾਂ ਸਾਲ ਜਿਹੜੀ ਆ ਜਵਾਨੀ ਆ ਗਈ ਹੈ ਸਾਡੇ ਤੇ, ਕਿਉਂਕਿ ਹੁਣ ਤਾਂ ਦਾੜੀਆਂ ਚਿੱਟੀਆਂ ਹੋ ਗਈਆਂ ਸੀਗੀਆਂ ਵੀਹ ਸਾਲ ਪਿੱਛੇ।
ਵੀਹ ਸਾਲ ਪਿੱਛੇ। ਟਾਈਮ ਤੇ ਪਹੁੰਚਣਾ ਤੇ ਪਹੁੰਚਣਾ ਇਸ ਕਰਕੇ ਹਰੇਕ ਸੀਨ ਟਾਈਮ ਤੇ ਹੀ ਹੋ ਰਿਹਾ, ਕੋਈ ਅੱਗੇ ਪਿੱਛੇ ਨਹੀਂ ਹੋ ਰਿਹਾ ਔਰ ਸਭ ਕੁਝ ਬਹੁਤ ਪਿਆਰ ਨਾਲ ਕੂਲ ਉਹਦੇ ਵਿੱਚ ਹੋ ਰਿਹਾ।
ਜੀ। ਬਿਲ
ਹਰਭਜਨ ਭਾਈ ਉਹਨਾਂ ਨਾਲ ਵੀ ਕੰਮ ਕੀਤਾ ਹੈ, ਹੈ ਨਾ? ਅਤੇ ਉਹ ਤੋਂ ਪਹਿਲਾਂ ਤੁਸੀਂ ਮੇਕਅਪ ਆਰਟਿਸਟ ਵੀ ਰਹੇ ਹੋ ਅਤੇ ਹੁਣ ਇੱਕ ਐਕਟਰਸ ਦੇ ਤੌਰ 'ਤੇ ਕੰਮ ਕਰ ਰਹੇ ਹੋ, ਹਰ ਇੱਕ ਮੂਵੀ ਦੇ ਵਿੱਚ ਆ ਰਹੇ ਹੋ, ਅਤੇ ਹੁਣ ਕਿੱਦਾਂ ਫੀਲ ਹੋ ਰਿਹਾ?
ਦੇਖੋ ਜੀ, ਮੈਂ ਮੇਕਅਪ ਆਰਟਿਸਟ ਦਾ ਵੀ ਅਗਰ ਕੰਮ ਕਰਦੀ ਸੀਗੀ, ਉਹ ਵੀ ਮੇਰੇ ਵਾਸਤੇ ਬੁਰਾ ਨਹੀਂ ਸੀ, ਕਿਉਂਕਿ ਉਸ ਵਕਤ ਮੈਨੂੰ ਨੀਡ ਸੀ, ਮੇਰੀ ਮਜਬੂਰੀਆਂ ਸੀਗੀਆਂ। ਜੇ ਮੇਕਅਪ ਨੇ ਹੀ ਮੇਰੇ ਘਰ ਪੂਰਾ ਕੀਤਾ ਹੈ, ਮੇਰੀ ਮਜਬੂਰੀਆਂ ਨੂੰ ਪੂਰਾ ਕੀਤਾ ਹੈ, ਮੇਰੇ ਨੀਡਸ ਨੂੰ ਪੂਰਾ ਕੀਤਾ ਹੈ, ਮੈਂ ਉਸ ਕੰਮ ਨੂੰ ਵੀ ਮਤਲਬ ਨਹੀਂ ਉਹ ਕਰ ਸਕਦੀ, ਇਗਨੋਰ ਨਹੀਂ ਮਾਰ ਸਕਦੀ। ਦੇਖੋ, ਕਦੀ ਕਿਸੇ ਸੈੱਟ ਦੇ ਉੱਤੇ ਆਪਾਂ ਕਿੱਦਾਂ ਦਾ ਕਰੈਕਟਰ ਨਿਭਾਉਂਦੇ ਹਾਂ, ਕਿਸੇ ਸੈੱਟ 'ਤੇ ਆਪਾਂ ਕਿੱਦਾਂ ਦਾ ਨਿਭਾਉਂਦੇ ਹਾਂ। ਮਤਲਬ ਜੋ ਇੱਕ ਸੁਪਨੇ ਹੁੰਦੇ ਨਾ ਆਪਣੇ ਦਿਮਾਗ ਦੇ ਵਿੱਚ, ਆਪਣੀ ਲਾਈਫ 'ਚ ਆਪਾਂ ਕਰਨੇ ਚਾਹੁੰਦੇ ਹਾਂ।
ਜਦੋਂ ਤੁਹਾਡੇ ਕੋਲ ਮੂਵੀ ਆਉਂਦੀ ਹੈ ਅਤੇ ਕਹਿੰਦੇ ਨੇ ਸਿਕਸ ਇੰਚ ਮੂਵੀ ਹੈ, ਸਟੋਰੀ ਸੁਣਾਉਂਦੇ ਨੇ, ਤੁਹਾਨੂੰ ਕਿਵੇਂ ਲੱਗਿਆ?
ਜੀ।
ਪਹਿਲਾਂ ਇਕੱਲਾ ਨਾਮ ਸੁਣ ਕੇ ਕਿੱਦਾਂ ਲੱਗਿਆ ਸੀ ਵੀ ਸਿਕਸ ਇੰਚ?
ਹਾਂ, ਪਹਿਲਾਂ ਕਿਉਂਕਿ ਇਹ ਇੰਗਲਿਸ਼ ਵਰਲਡ ਦੇ ਨਾਲ ਯੂਜ਼ ਆ, ਹਰ ਬੰਦੇ ਨੂੰ ਪਹਿਲੇ ਵਾਰ 'ਚ ਨਹੀਂ ਪਤਾ ਲੱਗਦਾ, ਪਰ ਜਦੋਂ ਉਹਨੂੰ ਦੱਸਿਆ ਜਾਂਦਾ ਵੀ ਆ, ਫਿਰ ਜਿਹਦੀ ਗੱਲ ਸਮਝਦੇ, ਅੱਛਾ ਅੱਛਾ ਅੱਛਾ, ਇਹ ਛੇ ਬੈਂਡ ਨੇ।
ਫੁੱਫੜ ਜੀ ਤਾਂ ਰੌਣਕੀ ਬਹੁਤ ਨੇ ਅਤੇ ਭੂਆ ਜੀ ਥੋੜ੍ਹੇ ਸ਼ਾਂਤ ਲੱਗ ਰਹੇ ਨੇ, ਕਿਉਂ?
ਨਹੀਂ ਜੀ ਨਹੀਂ, ਮੈਂ ਵੀ ਸ਼ਾਂਤ ਨਹੀਂ ਹੈਗੀ।
ਹਾਂ, ਬਹੁਤ ਹੈ।
ਇਹਨਾਂ ਦਾ ਮਸੇ ਮੂੰਹ ਬੰਦ ਕਰਾ ਕੇ ਤੇ ਮੈਂ ਗੱਲ ਸ਼ੁਰੂ ਕੀਤੀ ਹੈ, ਤੇ ਚੁੱਪ ਨਹੀਂ ਹੁੰਦੇ।
ਮੇਨ ਕਹਾਣੀ ਆ, ਉਹ ਸਾਰੀ ਕਹਾਣੀ ਸਾਰੀ ਪੰਜਾਬ 'ਚ ਸ਼ੂਟ ਹੋਣੀ ਆ। ਮੈਂਡੀ ਦਾ ਕੋਈ ਕਿਰਦਾਰ ਹੈਗਾ ਜ਼ਰੂਰ ਆ, ਉਹ ਜ਼ਰੂਰ ਬਾਹਰ ਜਾਣਾ। ਬਾਕੀ ਸਾਰੇ ਭੂਆ ਫੁੱਫੜ ਜਿੰਨੇ ਵੀ ਬਾਕੀ ਨੇ, ਇਹ ਜਿਹੜੀਆਂ ਦੂਜੀਆਂ ਫਿਲਮਾਂ ਚੱਲ ਰਹੀਆਂ ਨੇ ਵੀ ਸਾਰੇ ਜਾਣਗੇ, ਸਾਰਾ ਟੱਬਰ, ਫਿਰ ਤਾਂ ਨੌਕਰਾਂ ਤੱਕ ਵੀ ਲੈ ਜਾਂਦੇ ਨੇ, ਕਿਉਂਕਿ ਉਹ ਉਹਨਾਂ ਦੀਆਂ ਅਲੱਗ ਕਹਾਣੀਆਂ ਆਉਂਦੀਆਂ ਨੇ, ਆਪਾਂ ਵੀ ਜਾਣਦੇ ਆ ਵੀ ਉਹ ਕਿਉਂ ਕਰਦੇ ਨੇ ਇੱਕਣ।
ਬਾਕੀ ਇੱਥੇ
ਪਰ ਨਹੀਂ, ਇਹਦੇ ਵਿੱਚ ਸਿਰਫ ਇੱਕ ਕਰੈਕਟਰ ਨੂੰ ਲੋੜ ਆ ਬਾਹਰ ਜਾਣ ਦੀ, ਤਾਂ ਉਸੇ ਇੱਕ ਕਰੈਕਟਰ ਨੂੰ ਇਹ ਭੇਜਿਆ ਗਿਆ। ਜਾਣ ਬੁੱਝ ਕੇ ਮਸਾਲਾ ਨਹੀਂ ਪਾਇਆ ਗਿਆ ਵੀ ਅਸੀਂ ਸਾਰੀ ਯੂਨਿਟ ਨੂੰ ਬਾਹਰ ਲੈ ਕੇ ਜਾਣਾ।
ਜਿਹੜਾ ਇਹ ਬਦਲਾ ਲੈਂਦੀ ਨਾ ਮੈਂਡੀ, ਕਿਉਂਕਿ ਉਹਦੀ ਸਿਸਟਰ ਸੁਸਾਈਡ ਕਰ ਲੈਂਦੀ ਹੈ, ਜਿਸ ਮੁੰਡੇ ਦੀ ਵਜ੍ਹਾ ਨਾਲ ਸੁਸਾਈਡ ਕਰਦੀ ਹੈ ਉਹਦੇ ਨਾਲ ਹੀ ਮੈਂਡੀ ਵਿਆਹ ਕਰਦੀ ਹੈ ਤੇ ਬਾਹਰ ਚਲੀ ਜਾਂਦੀ ਹੈ।
ਨਹੀਂ,
ਬਾਹਰ ਜਾ ਕੇ ਮੁੰਡੇ ਨੂੰ ਬੁਲਾਉਂਦੀ ਨਹੀਂ, ਮੁੰਡਾ ਫਿਰ ਸੁਸਾਈਡ ਕਰ ਲੈਂਦਾ।
Six Each movie ਦੇ ਸੈੱਟ ਦੇ ਉੱਤੇ ਖੜ੍ਹੇ ਹਾਂ ਅਤੇ ਮੇਰੇ ਨਾਲ ਨੇ ਕੁਲਵੀਰ ਸਿੰਘ ਜੀ ਅਤੇ ਸੰਤੋਸ਼ ਮੈਡਮ ਜੀ। ਸਰ, ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ। ਪਹਿਲਾਂ
thank you ਜੀ, thank you so much.
ਕਿੱਦਾਂ ਸ਼ੂਟ ਚੱਲ ਰਿਹਾ ਜੀ? ਕਿੱਦਾਂ ਮਤਲਬ ਇੱਕ ਤਾਂ ਚਿਹਰੇ ਦੇ ਉੱਤੇ ਇੰਨੀ ਮੁਸਕਾਨ ਹੈ, ਕਿੰਨੀ ਖੁਸ਼ੀ ਹੋ ਰਹੀ ਹੈ?
ਬਹੁਤ ਖੁਸ਼ੀ ਹੋ ਰਹੀ ਹੈ, ਕਿਉਂਕਿ ਇੱਕ ਤਾਂ ਅਸੀਂ ਪੰਦਰਾਂ ਸਾਲ ਜਿਹੜੀ ਆ ਜਵਾਨੀ ਆ ਗਈ ਹੈ ਸਾਡੇ ਤੇ, ਕਿਉਂਕਿ ਹੁਣ ਤਾਂ ਦਾੜੀਆਂ ਚਿੱਟੀਆਂ ਹੋ ਗਈਆਂ ਸੀਗੀਆਂ।
ਵੀਹ ਸਾਲ ਪਿੱਛੇ।
ਵੀਹ ਸਾਲ ਪਿੱਛੇ, ਵੀਹ ਸਾਲ ਪਿੱਛੇ ਆ ਗਏ, ਤੇ ਮੈਨੂੰ ਤਾਂ ਪੰਦਰਾਂ ਕੇ ਲੱਗਦੇ ਨੇ, ਕਿਉਂਕਿ ਮੈਂ ਤਾਂ ਹਲੇ ਹੁਣੇ ਗਿਆ ਇੱਥੋਂ।
ਕਿਉਂ, ਦਾੜੀ ਜ਼ਿਆਦਾ ਕਾਲੀ ਨਹੀਂ ਹੋਈ?
ਹਾਂ, ਤਾਂ ਹੀ ਕਾਲੀ ਜ਼ਿਆਦਾ ਹੋ ਗਈ, ਚਿੱਟੀ ਹੋਈ ਪਈ ਸੀਗੀ। ਤੇ ਮਹਿਸੂਸ ਕਰ ਰਹੇ ਹਾਂ, ਧੰਨਵਾਦ ਕਰਦੇ ਹਾਂ ਫਿਲਮ ਵਾਲਿਆਂ ਦੇ ਵੀ ਬੁੱਢੇ ਨੂੰ ਦੁਬਾਰਾ ਜਵਾਨ ਕੀਤਾ, ਸੋ ਉਹਦਾ ਅੱਜ ਆਨੰਦ ਮਾਣ ਰਹੇ ਹਾਂ, ਬਹੁਤ ਅੱਛਾ ਲੱਗ ਰਿਹਾ। ਤੇ ਦੂਜੀ ਗੱਲ ਆ ਕਿ ਜਿਹੜੀ ਇਹ ਪ੍ਰੋਡਕਸ਼ਨ ਦੇ ਵਿੱਚ ਫਿਲਮ ਚੱਲਦੀ ਆ, ਹਰਦੀਪ ਗਰੇਵਾਲ ਪ੍ਰੋਡਕਸ਼ਨ ਦੇ ਵਿੱਚ, ਇਹ ਅੱਛਾ ਕੰਮ ਕਰਦਾ ਮੁੰਡਾ, ਬਹੁਤ ਮਿਹਨਤੀ ਸੰਘਰਸ਼ੀ ਮੁੰਡਾ, ਤੇ ਜਿੱਥੇ ਕੰਟੈਂਟ ਨੂੰ ਚੂਜ਼ ਕਰਨ ਵੇਲੇ ਬਹੁਤ ਧਿਆਨ ਕਰਦਾ, ਉੱਥੇ ਹੀ ਫਿਲਮ ਦੀ ਡਾਇਰੈਕਸ਼ਨ ਦੇ ਵੇਲੇ ਵੀ ਬਹੁਤ ਧਿਆਨ ਨਾਲ ਸਾਰਾ ਕੰਮ ਆਪ ਕਰਵਾਉਂਦਾ। ਔਰ ਜਿਹੜਾ ਮੁੰਡਾ ਡਾਇਰੈਕਟ ਕਰ ਰਿਹਾ ਗੈਰੀ ਖਟਰਾਓ, ਇਹ ਵੀ ਮੁੰਡੇ ਤੇ ਹਰਦੀਪ ਦੀ ਦੋਹਾਂ ਦੀ ਜੋੜੀ ਆ। ਕੋਈ ਗਾਣਾ ਹੋਵੇ, ਕੋਈ ਕੁਛ ਹੋਵੇ, ਉਹਦੇ ਵਿੱਚ ਆ। ਜਿੱਥੇ ਪ੍ਰੋਡਕਸ਼ਨ ਦੀ ਗੱਲ ਕਰਦੇ, ਉੱਥੇ ਸੰਜੂ ਪ੍ਰੋਡਕਸ਼ਨ ਵੱਲੋਂ ਜਿਹੜਾ ਇਹ ਕੰਮ ਕੀਤਾ ਜਾ ਰਿਹਾ, ਮਤਲਬ ਹਰ ਵੱਲੋਂ ਜਾਣੀ ਇਹ ਜਿਹੜੀ ਇੱਕ ਟੀਮ ਪਰਫੈਕਟ ਟੀਮ ਆ ਜਿਹਨੇ, ਕਿਉਂਕਿ ਇਹਨਾਂ ਨੇ ਪਹਿਲਾਂ ਬੈਚ ਨੰਬਰ ਤੇਰਾਂ ਵੀ ਸੀਗਾ।
ਮੇਰੀ ਮੇਰੀ ਗੱਲ ਸੁਣੋ, ਸੰਜੂ ਨੂੰ ਸਾਹਮਣੇ ਦੇਖ ਕੇ ਤੁਸੀਂ ਫਟਾਫਟ ਬਦਲ ਗਏ,
ਉਹ ਖੜਾ ਨਹੀਂ, ਫਿਰ ਐਦਾਂ ਐਦਾਂ ਬੋਲਣਾ ਪੈਂਦਾ, ਐਦਾਂ ਬੋਲਣਾ ਪੈਂਦਾ, ਕਿਉਂਕਿ ਮੌਕੇ ਤੇ ਜੇ ਨਾ ਉਹਦੇ ਦੀ ਗੱਲ ਕਰੇ, ਅਗਲੀ ਫਿਲਮ 'ਚ ਨਹੀਂ ਲੈਣਾ, ਬੋਲੇ ਐਦਾਂ ਹੀ ਹੁੰਦਾ ਹੁੰਦਾ, ਸੋ ਬਦਲਣਾ ਪੈਂਦਾ ਮੈਮ, ਤੁਹਾਨੂੰ ਨਹੀਂ ਪਤਾ ਮੌਕੇ ਤੇ, ਕਿਉਂਕਿ ਪ੍ਰੋਡਕਸ਼ਨ ਵਾਲਿਆਂ ਨਹੀਂ ਫੋਨ ਕਰਨਾ ਹੁੰਦਾ ਆਪਾਂ ਨੂੰ।
ਫਟਾਫਟ ਬਦਲ ਗਏ। ਇਹ ਕੁਲਬੀਰ ਜੀ ਨਾ ਬਹੁਤ ਖਰਾਬ ਹੈ, ਬਹੁਤ ਖਰਾਬ ਹੈ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡੀ ਆਪਣੀ ਸੰਤੋਸ਼ ਮਲਹੋਤਰਾ।
ਹਾਂ,
ਤੇ ਹਾਂ, ਸੰਜੂ ਜੀ ਦਾ ਪਹਿਲੇ ਮੈਂ ਨਾਮ ਲਵਾਂਗੀ।
ਧਿਆਨ ਧਿਆਨ ਸੰਜੂ ਸੁਣ ਲਈ ਕੰਨ।
ਸੰਜੂ, ਹਾਂ, ਸੰਜੂ ਪ੍ਰੋਡਕਸ਼ਨ ਮੈਨੂੰ ਬਹੁਤ ਵਧੀਆ ਲੱਗੀ ਹੈ।
ਹਾਂ
ਖੈਰ ਹਾਂ, ਵਧੀਆ ਕੰਮ ਕਰ ਰਹੇ ਨੇ।
ਹਾਂ
ਆਪਣੀ ਹਰਦੀਪ ਗਰੇਵਾਲ ਪ੍ਰੋਡਕਸ਼ਨ ਦੇ ਵਿੱਚ ਬਹੁਤ ਵਧੀਆ ਕੰਮ ਹੋ ਰਿਹਾ, ਬਹੁਤ ਕੂਲ ਕੰਮ ਹੋ ਰਿਹਾ ਔਰ ਟਾਈਮ ਟੂ ਟਾਈਮ ਇੱਕਦਮ ਕੰਮ ਹੋ ਰਿਹਾ, ਕਿਉਂਕਿ ਸੰਜੂ ਨੇ ਪੂਰੀ ਰੇਲ ਬੰਨੀ ਹੋਈ ਹੈ ਸਭ ਦੀ, ਟਾਈਮ ਤੇ ਪਹੁੰਚਣਾ ਤੇ ਪਹੁੰਚਣਾ।
ਜੀ,
ਇਸ ਕਰਕੇ ਹਰ ਇੱਕ ਸੀਨ ਟਾਈਮ ਤੇ ਹੀ ਹੋ ਰਿਹਾ, ਕੋਈ ਅੱਗੇ ਪਿੱਛੇ ਨਹੀਂ ਹੋ ਰਿਹਾ ਔਰ ਸਭ ਕੁਝ ਬਹੁਤ ਪਿਆਰ ਨਾਲ ਕੂਲ ਉਹਦੇ ਵਿੱਚ ਹੋ ਰਿਹਾ।
ਬਿਲਕੁਲ, ਕੋਈ ਝੂਠ ਨਹੀਂ।
ਔਰ ਜਿਹੜੇ ਹਰਦੀਪ ਗਰੇਵਾਲ ਜੀ ਦੀ ਪ੍ਰੋਡਕਸ਼ਨ ਹੈ, ਹਰਦੀਪ ਜੀ ਨੇ ਪਹਿਲਾਂ ਵੀ ਬਹੁਤ ਕੰਮ ਕੀਤਾ ਹੈ, ਪਰ ਨੇਚਰ ਇਹਨਾਂ ਦੀ ਬਹੁਤ ਅੱਛੀ ਹੈ।
ਕਾਫੀ ਤਿੰਨ ਫਿਲਮਾਂ ਹੋ ਗਈਆਂ, ਤੀਜੀ ਫਿਲਮ ਹੈ
ਬਾਕੀ ਡਾਇਰੈਕਟਰ ਸਾਹਿਬ ਨੇ ਸਾਡੇ ਗੈਰੀ ਜੀ, ਸੋ ਕੂਲ, ਸੋ ਕੂਲ, ਆਪਣੀ ਮਰਜ਼ੀ ਨਾਲ।
ਗੈਰੀ ਜੀ। ਹੂੰ, ਬਹੁਤ
ਠੀਕ ਹੈ ਜੀ, ਜਿੱਦਾਂ ਸਾਨੂੰ ਲੱਗਦਾ ਹੈ ਕਿ ਕੀ ਕੰਟੈਂਟ ਹੋਣਾ ਚਾਹੀਦਾ, ਅਸੀਂ ਉਸ ਹਿਸਾਬ ਨਾਲ ਆਪਣਾ ਕਰੀ ਜਾਂਦੇ ਹਾਂ, ਪਰ ਉਹਨਾਂ ਨੇ ਵਿਚਾਰਿਆਂ ਨੇ ਕਦੀ ਵੀ ਸਾਨੂੰ ਇੰਟਰਫੇਅਰ ਨਹੀਂ ਕੀਤਾ, ਖੁੱਲ੍ਹਾ ਛੂਟ ਦਿੱਤੀ ਹੋਈ ਹੈ।
ਮੈਡਮ, ਮੈਂ ਤੁਹਾਡੇ ਤੋਂ ਕੁਐਸਚਨ ਪੁੱਛੂੰਗਾ। ਤੁਸੀਂ ਪਹਿਲਾਂ ਹਰਭਜਨ ਭਾਈ ਉਹਨਾਂ ਨਾਲ ਵੀ ਕੰਮ ਕੀਤਾ ਹੈ, ਹੈ ਨਾ? ਅਤੇ ਉਹ ਤੋਂ ਪਹਿਲਾਂ ਤੁਸੀਂ ਮੇਕਅਪ ਆਰਟਿਸਟ ਵੀ ਰਹੇ ਹੋ ਅਤੇ ਹੁਣ ਇੱਕ ਐਕਟਰਸ ਦੇ ਤੌਰ 'ਤੇ ਕੰਮ ਕਰ ਰਹੇ ਹੋ, ਹਰ ਇੱਕ ਮੂਵੀ ਦੇ ਵਿੱਚ ਆ ਰਹੇ ਹੋ, ਅਤੇ ਹੁਣ ਕਿੱਦਾਂ ਫੀਲ ਹੋ ਰਿਹਾ?
ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ। ਦੇਖੋ ਜੀ, ਮੈਂ ਮੇਕਅਪ ਆਰਟਿਸਟ ਦਾ ਵੀ ਅਗਰ ਕੰਮ ਕਰਦੀ ਸੀਗੀ, ਉਹ ਵੀ ਮੇਰੇ ਵਾਸਤੇ ਬੁਰਾ ਨਹੀਂ ਸੀ, ਕਿਉਂਕਿ ਉਸ ਵਕਤ ਮੈਨੂੰ ਨੀਡ ਸੀ, ਮੇਰੀ ਮਜਬੂਰੀਆਂ ਸੀਗੀਆਂ। ਜੇ ਮੇਕਅਪ ਨੇ ਹੀ ਮੇਰੇ ਘਰ ਪੂਰਾ ਕੀਤਾ ਹੈ, ਮੇਰੀ ਮਜਬੂਰੀਆਂ ਨੂੰ ਪੂਰਾ ਕੀਤਾ ਹੈ, ਮੇਰੇ ਨੀਡਸ ਨੂੰ ਪੂਰਾ ਕੀਤਾ ਹੈ, ਮੈਂ ਉਸ ਕੰਮ ਨੂੰ ਵੀ ਮਤਲਬ ਨਹੀਂ ਉਹ ਕਰ ਸਕਦੀ, ਇਗਨੋਰ ਨਹੀਂ ਮਾਰ ਸਕਦੀ। ਅਤੇ ਜਿਹੜਾ ਹੁਣ ਮੈਂ ਐਜ਼ ਏ ਆਰਟਿਸਟ ਕਰ ਰਹੀ ਹਾਂ, ਇਹ ਤਾਂ ਮੈਨੂੰ ਬਹੁਤ ਖੁਸ਼ੀ ਮਿਲਦੀ ਹੈ। ਅਤੇ ਦੇਖੋ, ਕਦੀ ਕਿਸੇ ਸੈੱਟ ਦੇ ਉੱਤੇ ਆਪਾਂ ਕਿੱਦਾਂ ਦਾ ਕਰੈਕਟਰ ਨਿਭਾਉਂਦੇ ਹਾਂ, ਕਿਸੇ ਸੈੱਟ 'ਤੇ ਆਪਾਂ ਕਿੱਦਾਂ ਦਾ ਨਿਭਾਉਂਦੇ ਹਾਂ। ਮਤਲਬ ਜੋ ਇੱਕ ਸੁਪਨੇ ਹੁੰਦੇ ਨਾ ਆਪਣੇ ਦਿਮਾਗ ਦੇ ਵਿੱਚ, ਆਪਣੀ ਲਾਈਫ 'ਚ ਆਪਾਂ ਕਰਨੇ ਚਾਹੁੰਦੇ ਹਾਂ, ਅਗਰ ਵੈਸੇ ਨਹੀਂ ਕਰ ਸਕਦੇ ਤਾਂ ਆਪਾਂ ਫਿਲਮ ਦੇ ਸੈੱਟ 'ਤੇ ਆ ਕੇ ਆਪਣੇ ਸੁਪਨੇ ਪੂਰੇ ਕਰ ਸਕਦੇ ਹਾਂ।
ਵਾਹ ਜੀ ਵਾਹ, ਸਹੀ ਗੱਲ ਆ
ਭਾਈ, ਜਦੋਂ ਤੁਹਾਡੇ ਕੋਲ ਮੂਵੀ ਆਉਂਦੀ ਹੈ ਅਤੇ ਕਹਿੰਦੇ ਨੇ ਸਿਕਸ ਇੰਚ ਮੂਵੀ ਹੈ, ਸਟੋਰੀ ਸੁਣਾਉਂਦੇ ਨੇ, ਤੁਹਾਨੂੰ ਕਿਵੇਂ ਲੱਗਿਆ?
ਜੀ।
ਪਹਿਲਾਂ ਇਕੱਲਾ ਨਾਮ ਸੁਣ ਕੇ ਕਿੱਦਾਂ ਲੱਗਿਆ ਸੀ ਵੀ ਸਿਕਸ ਇੰਚ?
ਹਾਂ, ਪਹਿਲਾਂ ਕਿਉਂਕਿ ਇਹ ਇੰਗਲਿਸ਼ ਵਰਲਡ ਦੇ ਨਾਲ ਯੂਜ਼ ਆ, ਹਰ ਬੰਦੇ ਨੂੰ ਪਹਿਲੇ ਵਾਰ 'ਚ ਨਹੀਂ ਪਤਾ ਲੱਗਦਾ, ਪਰ ਜਦੋਂ ਉਹਨੂੰ ਦੱਸਿਆ ਜਾਂਦਾ ਵੀ ਆ, ਫਿਰ ਜਿਹਦੀ ਗੱਲ ਸਮਝਦੇ, ਅੱਛਾ ਅੱਛਾ ਅੱਛਾ, ਇਹ ਛੇ ਬੈਂਡ ਨੇ, ਇਹ ਉਹੀ ਛੇ ਬੈਂਡ ਨੇ ਜਿਨ੍ਹਾਂ ਦੀ ਗੱਲ ਚੱਲਦੀ ਆ। ਹਾਂ, ਅੱਜ ਕਿਉਂਕਿ ਹੁਣ ਹਰ ਇੱਕ ਬੰਦੇ ਦੇ ਆ, ਪਰ ਜਿੱਥੇ ਤੱਕ ਯੰਗ ਲੋਕ ਨੇ, ਯੰਗ ਚਾਹੇ ਉਹ ਮੁੰਡੇ ਨੇ ਚਾਹੇ ਕੁੜੀਆਂ ਨੇ, ਉਹਨਾਂ ਨੂੰ ਸਿੱਖ ਚ ਦਾ ਬਹੁਤ ਪਤਾ ਵੀ ਇਹ ਕੀ ਚੀਜ਼ ਆ ਕੀ ਨਹੀਂ ਹੈਗਾ, ਕਿਉਂਕਿ ਫਿਲਮ ਵੀ ਉਹਨਾਂ ਨੇ ਜ਼ਿਆਦਾ ਕਰਕੇ ਦੇਖਣੀ ਆ। ਜਿਹੜੇ ਦੂਸਰੇ ਬੰਦੇ ਨੇ, ਉਹਨਾਂ ਨੇ ਕੰਟੈਂਟ ਨੂੰ ਨਹੀਂ ਦੇਖਣਾ ਹੁੰਦਾ, ਨਾਮ ਨੂੰ ਨਹੀਂ ਦੇਖਣਾ ਹੁੰਦਾ, ਉਹਨਾਂ ਨੇ ਦੇਖਣਾ ਹੁੰਦਾ ਵੀ ਇਹਨਾਂ ਦੀਆਂ ਪਹਿਲਾਂ ਫਿਲਮਾਂ ਕਿੰਨੀਆਂ ਵਧੀਆ ਆਈ ਹੋਈਆਂ ਨੇ। ਉਹਨਾਂ ਨੇ ਉਸ ਕਲਾਕਾਰਾਂ ਦੇ ਧਿਆਨ 'ਚ ਰੱਖ ਕੇ ਫਿਲਮਾਂ ਨੂੰ ਦੇਖਣਾ ਹੁੰਦਾ। ਸੰਤੋਸ਼ ਮੈਮ ਨੇ ਬਹੁਤ ਲੰਬਾ ਇੰਡਸਟਰੀ ਦੇ ਵਿੱਚ ਕੰਮ ਕੀਤਾ। ਅੱਜ ਦੇ ਟਾਈਮ ਦੇ ਵਿੱਚ ਜੇਕਰ ਆਪਾਂ ਚਾਲੀ ਪੰਜਾਹ ਕੁ ਫਿਲਮ ਇੰਡਸਟਰੀ ਦੇ ਕਲਾਕਾਰ ਹੈਗੇ ਨੇ, ਉਹਨਾਂ ਦੇ ਵਿੱਚੋਂ ਇੱਕ ਨਾਮ ਸੰਤੋਸ਼ ਮੈਡਮ ਦਾ ਵੀ ਆਉਂਦਾ, ਹਰ ਇੱਕ ਫਿਲਮ ਦੇ ਵਿੱਚ ਆਪਾਂ ਨੂੰ ਦਿਖਾਈ ਦਿੰਦੇ ਨੇ।
Thank you, thank you Philip ਜੀ।
ਕਦੇ ਕਦੇ ਦਾਸ ਨੂੰ ਵੀ ਮੌਕਾ ਮਿਲ ਜਾਂਦਾ, ਕਦੇ ਕਦੇ ਉਹਨੂੰ ਵੀ, ਅਸੀਂ ਵੀ, ਮੈਂ ਵੀ ਆ ਜਾਂਦਾ ਇੰਡਸਟਰੀ ਦੇ ਵਿੱਚ, ਕੋਈ ਨਾ ਕੋਈ ਫਿਲਮ ਮੈਂ ਵੀ ਕਰ ਲੈਂਦਾ, ਹੈ ਨਾ। ਸੋ ਅੱਛਾ ਲੱਗਦਾ ਜਦੋਂ ਮਤਲਬ ਇੱਕ ਇੱਕ ਇਹ ਲਾਈਨ ਆ, ਮਤਲਬ ਮੈਂ ਅਸੀਂ ਤਾਂ ਪਿਆਰ ਕਰਦੀ ਕਰਦੇ ਹਾਂ ਕਿਉਂਕਿ ਅਸੀਂ ਇਸ ਇੰਡਸਟਰੀ ਦੇ ਵਿੱਚ ਰਹਿੰਦੇ ਹਾਂ। ਜਿਵੇਂ ਮੈਡਮ ਨੇ ਵੀ ਕਿਹਾ ਵੀ ਸਾਡੇ ਸੁਪਨੇ ਜਿਹੜੇ ਨੇ ਉਹ ਇਸ ਇੰਡਸਟਰੀ ਸਾਡੇ ਪੂਰੇ ਕਰਦੀ ਆ, ਪੈਸੇ ਤੋਂ ਲੈ ਕੇ ਅਸੀਂ ਮਤਲਬ ਕਿੱਦਾਂ ਦਾ ਕਰੈਕਟਰ। ਹੁਣ ਤੂੰ ਇਹ ਹਿਸਾਬ ਲਾ ਲਾ ਮੈਂ ਜ਼ਿੰਦਗੀ 'ਚ ਕੈਬਨਿਟ ਮੰਤਰੀ ਕਦੋਂ ਬਣਨਾ ਸੀ, ਬੈਚ ਨੰਬਰ ਤੇਰਾਂ 'ਚ ਮੈਂ ਕੈਬਨਿਟ ਮੰਤਰੀ ਬਣਿਆ ਹੋਇਆ ਨਾ, ਤੇ ਮੈਂ ਪੂਰੀ ਚੜ੍ਹਾਈ ਆ। ਅੱਛਾ, ਉਹਦੀ ਡੀਪੀ ਮੇਰੀ ਅੱਜ ਵੀ ਲਾਈ ਹੋਈ ਆ, ਮਤਲਬ ਉਸ ਪਿਛਲੀ ਫਿਲਮ ਦੀ ਡੀਪੀ ਅੱਜ ਵੀ ਮੈਂ ਆਪਣੇ ਪ੍ਰੋਫਾਈਲ 'ਤੇ ਲਾਈ ਹੋਈ ਆ। ਮਤਲਬ ਉਹ ਬਹੁਤ ਸਾਰੇ ਲੋਕਾਂ ਨੂੰ ਭੁਲੇਖਾ ਪੈ ਜਾਂਦਾ ਵੀ ਸ਼ਾਇਦ ਕੋਈ ਮਿਨਿਸਟਰ ਹੋਣਾ। ਸੋ ਉਂਝ ਮਿਨਿਸਟਰ ਦਾ ਕਿਰਦਾਰ ਨਹੀਂ ਕਰ ਸਕਦੇ, ਚੋਰ ਠੱਗ ਦਾ ਕਰ ਲਈਏ, ਡਾਕੂਆਂ ਦਾ ਕਰ ਲਈਏ, ਕੁਛ ਵੀ ਜੋ ਤੁਸੀਂ ਸੁਪਨੇ 'ਚ ਸੋਚ ਸਕਦੇ ਹੋ ਵੀ ਮੈਂ ਕਿਤੇ ਇੱਦਾਂ ਦਾ ਜੇ ਮੈਂ ਕਰੈਕਟਰ ਕਰਨਾ, ਚੰਗੇ ਦਾ ਵੀ ਤੇ ਮਾੜੇ ਦਾ ਵੀ ਕਰ ਸਕਦਾ, ਇਹ ਇੰਡਸਟਰੀ ਪੂਰਾ ਕਰਦੀ ਆ।
ਇਸ ਮੂਵੀ 'ਚ ਕਿੱਦਾਂ ਦਾ ਕਿਰਦਾਰ ਨੇ?
ਅਸੀਂ ਭੂਆ ਫੁੱਫੜ ਦਾ ਕਿਰਦਾਰ ਕਰ ਰਹੇ ਹਾਂ, Mandy Takhar ਦੇ ਅਸੀਂ ਭੂਆ ਫੁੱਫੜ ਆ। ਬਹੁਤ ਸੋਹਣਾ ਕੰਟੈਂਟ ਆ, ਮਤਲਬ ਇੱਕ ਵੱਖਰਾ ਕੰਟੈਂਟ ਆ ਇਹਦੇ ਉੱਤੇ, ਕਿਉਂਕਿ ਹਰਦੀਪ ਨੇ ਹਮੇਸ਼ਾ ਹੀ ਅੱਛਾ ਕੰਟੈਂਟ ਨੂੰ ਚੁਣਿਆ, ਨਾ ਕਿ ਉਹਨੇ ਕਿਸੇ ਹੋਰ ਚੀਜ਼ ਨੂੰ ਚੁਣਿਆ। ਸੋ ਬਹੁਤ ਅੱਛੀ ਕੰਮ ਕਰ ਰਹੀ ਆ ਟੀਮ, ਸਾਰੀ ਦੀ ਸਾਰੀ ਟੀਮ, ਪ੍ਰੋਡਕਸ਼ਨ ਜਿੰਨੀ ਵੀ ਆ, ਚਾਹੇ ਉਹ ਡਾਇਰੈਕਸ਼ਨ ਟੀਮ ਆ, ਮਤਲਬ ਹਰ ਬੰਦੇ ਨੇ ਦਿਨ ਰਾਤ ਮਿਹਨਤ ਕਰਕੇ ਬਹੁਤ ਸੋਹਣਾ ਕੰਟੈਂਟ ਕੰਮ ਕਰਨ ਲੱਗੀ ਹੋਈ ਆ ਜੀ।
ਫੁੱਫੜ ਜੀ ਤਾਂ ਰੌਣਕੀ ਬਹੁਤ ਨੇ ਅਤੇ ਭੂਆ ਜੀ ਥੋੜ੍ਹੇ ਸ਼ਾਂਤ ਲੱਗ ਰਹੇ ਨੇ, ਕਿਉਂ?
ਨਹੀਂ ਜੀ ਨਹੀਂ, ਮੈਂ ਵੀ ਸ਼ਾਂਤ ਨਹੀਂ ਹੈਗੀ।
ਹਾਂ, ਬਹੁਤ
ਇਹਨਾਂ ਦਾ ਮੱਸੇ ਮੂੰਹ ਬੰਦ ਕਰਾ ਕੇ ਤੇ ਮੈਂ ਗੱਲ ਸ਼ੁਰੂ ਕੀਤੀ ਹੈ, ਤੇ ਚੁੱਪ ਨਹੀਂ ਹੁੰਦੇ।
ਇਹ ਤਾਂ ਸ਼ੁਰੂ ਹੋ ਜਾਣ ਇੱਕ ਵਾਰੀ, ਇਹ ਨਹੀਂ ਮਾਈਕ ਦੇ ਅੱਗੋਂ ਹਟਦੇ ਫਿਰ। ਇਹਨਾਂ ਦਾ ਤਾਂ ਮੂੰਹ ਰੋਕਣਾ ਪੈਂਦਾ ਬਾਈ, ਬਸ ਅਸੀਂ ਵੀ ਖੜੇ ਆ ਇੱਥੇ।
ਸਹੀ ਜੀ, ਸੱਚ।
ਸੈੱਟ ਦੇ ਉੱਤੇ ਕਿੰਨੀ ਰੌਣਕ ਲਾ ਕੇ ਰੱਖਦੇ?
ਬਹੁਤ ਰੌਣਕ ਲਾ ਕੇ ਰੱਖਦੇ ਆ, ਹਰ ਇੱਕ ਬੰਦੇ ਨਾਲ ਪੰਗੇ ਲਈ ਜਾਣਗੇ ਬੈਠੇ, ਹੋਰ ਕੀ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਨਹੀਂ, ਚੰਗਾ ਲੱਗਦਾ ਕਿਉਂਕਿ ਇਹ ਸਾਰੇ ਆਪਣੇ ਨੇ, ਸਾਰੇ ਆਪਣੇ ਨੇ। ਇੱਥੇ ਹੀ ਨੇ ਆ ਕੇ, ਜੇ ਉਰੇ ਵੀ ਆ ਕੇ ਆਪਣੀਆਂ ਰੀਝਾਂ ਨਾ ਪੂਰੀਆਂ ਕਰੀਆਂ, ਉਰੇ ਵੀ ਆ ਕੇ ਅਸੀਂ ਹਾਸਾ ਮਜ਼ਾਕ ਨਾ ਕੀਤਾ, ਫਿਰ ਕਿੱਥੇ ਜਾ ਕੇ ਕਰਨਾ? ਇਹੀ ਤਾਂ ਇੱਕ ਲਾਈਨ ਆ ਜਿਹੜੀ ਹਸਾਉਂਦੀ ਵੀ ਆ ਲੋਕਾਂ ਨੂੰ ਤੇ ਚੰਗਾ ਇੰਟਰਟੇਨਮੈਂਟ ਵੀ ਕਰਦੀ ਆ, ਹਰ ਚੀਜ਼ ਕਰਦੀ ਆ। ਇਸ ਕਰਕੇ ਸਾਡਾ ਤਾਂ ਇਹ ਪਰਿਵਾਰ ਆ, ਸਾਰੇ ਅਸੀਂ ਤਾਂ ਇੱਕ ਪਰਿਵਾਰ ਦੇ ਜੀ ਆ। ਚਾਹੇ ਸਾਡੇ ਵਿੱਚ ਸਾਡੇ ਬੱਚੇ ਮੇਕਅਪ ਆਰਟਿਸਟ ਨੇ, ਚਾਹੇ ਸਾਡੇ ਦੂਏ ਨੇ, ਸਾਡੇ ਉਹ ਸਾਰੇ ਉਹੀ ਨੇ ਜਿਹੜੇ ਅਸੀਂ ਇੰਡਸਟਰੀ ਦੇ ਵਿੱਚ ਅਕਸਰ ਦੂਏ ਚੌਥੀ ਫਿਲਮ ਦੇ ਵਿੱਚ ਅਸੀਂ ਇਕੱਠੇ ਹੋ ਜਾਂਦੇ ਆ, ਔਰ ਜਦੋਂ ਉਹਨਾਂ ਨੂੰ ਮਿਲਦੇ ਆ, ਮੂੰਹ ਤੇ ਚਿਹਰਿਆਂ ਤੇ ਰੌਣਕ ਆ ਜਾਂਦੀਆਂ ਨੇ, ਕਿਉਂਕਿ ਹਰ ਬੰਦੇ ਦੀ ਇੱਛਾ ਵੀ ਹੁੰਦੀ ਆ ਮੈਨੂੰ ਕੰਮ ਆਵੇ, ਤੇ ਕੰਮ ਕੰਮ ਜਦੋਂ ਆਉਂਦਾ ਅਸੀਂ ਇਕੱਠੇ ਹੁੰਦੇ ਆ, ਤੇ ਮਤਲਬ ਕਿਉਂਕਿ ਉਹ ਹਰ ਇੱਕ ਕੋਲ ਕੰਮ ਆਇਆ ਹੁੰਦਾ, ਉਹਨੂੰ ਪਤਾ ਵੀ ਇੱਥੋਂ ਮੈਨੂੰ ਚਾਰ ਰੁਪਈਏ ਵੀ ਮਿਲ ਜਾਣੇ ਨੇ, ਤਾਂ ਉਹਦਾ ਵੀ ਚਿਹਰਾ ਖਿੜਿਆ ਹੁੰਦਾ ਹੈ ਨਾ।
ਇੱਥੇ ਇੱਥੇ ਜਿਹੜਾ ਅਸੀਂ ਆ ਕੇ ਖੁਸ਼ ਹੁੰਨੇ ਆ, ਇੱਕ ਇੱਕ ਦੇਖੋ, ਹਰ ਇੱਕ ਸੈੱਟ ਦੇ ਉੱਤੇ ਪੰਜਾਹ ਸੱਠ ਸੌ ਬੰਦਾ ਅਲੱਗ ਹੀ ਮਿਲਦਾ। ਅੱਜ ਇੱਥੇ ਕੁਝ ਹੋਰ ਨੇ ਸੌ ਬੰਦੇ, ਅਗਲੇ ਸੈੱਟ ਤੇ ਜਾਵਾਂਗੇ ਅਲੱਗ ਸੌ ਬੰਦੇ ਆ। ਸਾਨੂੰ ਮਤਲਬ ਇੰਨਾ ਇੰਜੋਏ ਕਰਦੇ ਆ ਅਸੀਂ ਇਸ ਚੀਜ਼ ਨੂੰ ਕਿ ਜਿਹੜੇ ਘਰ ਦੇ ਸਾਡੇ ਕੋਈ ਟੈਨਸ਼ਨਾਂ ਵੀ ਹੋਣਗੀਆਂ ਨਾ ਥੋੜ੍ਹੀਆਂ ਬਹੁਤੀਆਂ, ਉਹ ਵੀ ਮੁੱਕ ਜਾਂਦੀਆਂ ਨੇ।
ਸਹੀ ਆ, ਸਹੀ। ਸੋ ਅਸੀਂ ਤਾਂ ਅਪੀਲ ਕਰਾਂਗੇ ਲੋਕਾਂ ਨੂੰ ਜ਼ਰੂਰ ਵੀ ਭਾਈ ਜਿਹੜੀ ਸਾਡੀ ਇੰਡਸਟਰੀ ਆ ਉਹ ਬਹੁਤ ਛੋਟੀ ਆ, ਆਪਣੀਆਂ ਕੋਈ ਫਿਲਮਾਂ ਬਹੁਤ ਜ਼ਿਆਦਾ ਨਹੀਂ ਬਣਦੀਆਂ, ਗਿਣਵੀਆਂ ਚੁਣਵੀਆਂ ਫਿਲਮਾਂ ਬਣਦੀਆਂ ਨੇ। ਤੁਸੀਂ ਸਾਰੀਆਂ ਫਿਲਮਾਂ ਨੂੰ ਦੇਖਿਆ ਕਰੋ। ਜੇ ਆਪਾਂ ਲੋਕਾਂ ਨੇ ਹੀ ਉਹਨਾਂ ਨੂੰ ਸਪੋਰਟ ਕਰਨੀ ਆ, ਜਿਹੜਾ ਵੀ ਕਲਾਕਾਰ ਜੇ ਨਵਾਂ ਵੀ ਆ ਰਿਹਾ ਤਾਂ ਉਹਨੂੰ ਵੀ ਤਾਂ ਤੁਸੀਂ ਸਪੋਰਟ ਕਰਨੀ ਆ। ਅੱਜ ਉਹ ਹਲਕੀ ਫਿਲਮ ਬਣਾਈ ਹੈ, ਕੱਲ੍ਹ ਨੂੰ ਵੱਡੀ ਫਿਲਮ ਵੀ ਬਣਾਉਗੇ, ਪਰ ਜੇ ਅਗਰ ਤੁਸੀਂ ਸਪੋਰਟ ਕਰੇਂਗੇ। ਹੁਣ ਸਾਊਥ ਦੇ ਵਿੱਚ ਮੈਂ ਜਾਂਦਾ ਹੁੰਦਾ, ਮੈਂ ਉੱਥੇ ਵੀ ਦੇਖਦਾ ਹੁੰਦਾ, ਉਹ ਹਰ ਫਿਲਮ ਨੂੰ ਸਪੋਰਟ ਕਰਦੇ ਨੇ, ਹਰ ਇੱਕ ਫਿਲਮ ਨੂੰ ਉਹ ਉੱਪਰ ਲੈ ਕੇ ਜਾਂਦੇ ਨੇ, ਬਾਕਵੇ ਨਾਲ ਫਿਲਮ ਲਾਉਂਦੇ ਨੇ, ਇੱਕ ਹਫ਼ਤੇ 'ਚ ਇੱਕੋ ਫਿਲਮ ਲਾਉਂਦੇ ਨੇ, ਚਾਰ ਫਿਲਮਾਂ ਨਹੀਂ ਲਾਉਂਦੇ। ਉਸ ਫਿਲਮ ਨੂੰ ਹਿੱਟ ਕਰਨ ਲਈ ਸਿਨੇਮੇ ਭਰ ਕੇ ਰੱਖਦੇ ਨੇ, ਤਾਂ ਉਹ ਸਾਰੇ ਪ੍ਰੋਡਿਊਸਰ ਜਿਹੜਾ ਉੱਥੇ ਦਾ ਕਾਮਯਾਬ ਹੋ ਜਾਂਦਾ ਤੇ ਉਹਦੇ ਨਾਲ ਉਹ ਫਿਲਮ ਚੱਲਦੀ ਹੈ। ਇਸੇ ਤਰੀਕੇ ਨਾਲ ਸਾਨੂੰ ਪੰਜਾਬੀਆਂ ਨੂੰ ਵੀ ਇਸ ਚੀਜ਼ ਦਾ ਰੱਖਣਾ ਧਿਆਨ ਰੱਖਣਾ ਚਾਹੀਦਾ ਵੀ।